ਸਰਕਾਰ ਨੂੰ ਕਹੂੰਗਾ ਕਿ ਸਰਕਾਰ ਜੀ, ਤੁਸੀਂ ਵਿਧਾਨ ਸਭਾ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਾ ਰਹੇ ਆ ਜੀ, ਕਾਂਗਰਸ ਨੂੰ ਹਰਾਤਾ, ਅਕਾਲੀਆਂ ਨੂੰ ਹਰਾਤਾ ਲੋਕਾਂ ਨੇ। ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਹਰਾ ਕੇ ਤੁਹਾਨੂੰ ਜਿਤਾਇਆ, ਤੇ ਤੁਸੀਂ ਉਹਨਾਂ ਲੋਕਾਂ ਦਾ ਬਣਾ ਕੀ ਦਿੱਤਾ? ਤੁਸੀਂ ਉਹਨਾਂ ਲੋਕਾਂ ਦਾ ਸਵਾਰ ਕੀ ਦਿੱਤਾ? ਤੁਸੀਂ ਕਹਿੰਦੇ ਹੁੰਦੇ ਸੀ ਉਨਾਹਠ ਗਿਆਰਾਂ ਵਾਲਿਆਂ ਦਾ ਰਾਸ਼ਨ ਕਾਰਡ ਬੰਦ ਕਰਨਾ। ਉਨਾਹਠ ਗਿਆਰਾਂ ਵਾਲਿਆਂ ਦਾ ਤਾਂ ਨਹੀਂ ਹੋਇਆ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ ਪਈਆਂ ਉਹਨਾਂ ਦਾ ਰਾਸ਼ਨ ਬੰਦ ਜ਼ਰੂਰ ਹੋ ਗਿਆ। ਤੇ ਹੁਣ ਤੁਸੀਂ ਇਹ ਗੱਲ ਦੱਸੋ ਵੀ ਇਹ ਆਪਦੇ ਆਪ ਨੂੰ ਤੁਸੀਂ ਜਿਹੜੀ ਨਲਾਇਕੀ ਸਰਕਾਰ ਦੇ ਕਿੰਨੇ ਨੰਬਰ ਦਿਓਗੇ? ਆਪਦੇ ਆਪ ਚ ਦਿਆ ਜੇ, ਸਾਨੂੰ ਦੱਸਣ ਦੀ ਲੋੜ ਨਹੀਂ। ਫੇਰ ਤੁਸੀਂ ਉੱਥੇ ਆ ਉਹਦੇ ਤੁਸੀਂ ਸੋਲਾਂ ਸੋਲਾਂ ਲੱਖ ਰੁਪਏ ਦਾ ਜਿਹੜਾ ਕਹਿ ਲਓ ਬਣਵਾਇਆ, ਤੁਸੀਂ ਕੈਬਨ ਬਣਾਇਆ ਮਾਨ ਸਾਹਿਬ ਨੇ ਭਾਸ਼ਣ ਦੇਣ ਵਾਸਤੇ ਪੰਦਰਾਂ ਅਗਸਤ ਵਾਲੇ ਦਿਨ, ਤੇ ਉਹੀ ਸੋਲਾਂ ਲੱਖ ਰੁਪਈਆ ਇਹੋ ਜਿਹੇ ਲਗਭਗ ਮੈਂ ਕਹਿੰਦਾ ਅੱਠ ਘਰਾਂ ਦੇ ਅੱਠ ਘਰਾਂ ਦੇ ਤੁਸੀਂ ਦੋ ਦੋ ਲੱਖ ਰੁਪਈਏ ਦੇ ਮਕਾਨ ਪਾਉਂਦੇ ਤੇ ਅੱਠ ਘਰਾਂ ਨੂੰ ਚੰਗੇ ਮਕਾਨ ਮਿਲ ਜਾਣੇ ਸੀਗੇ। ਤੇ ਪਰ ਤੁਸੀਂ ਆਪ ਦਾ ਐਸ਼ੋ ਆਰਾਮ 'ਚ ਲੱਗੇ ਹੋਏ ਆ, ਦੂਜੀਆਂ ਤੁਹਾਨੂੰ ਕੋਈ ਪਰਵਾਹ ਨਹੀਂ ਲੋਕਾਂ ਦੀ। ਤੁਸੀਂ ਜਦੋਂ ਕੇਜਰੀਵਾਲ ਆ ਜੇ ਤਾਂ ਤੁਸੀਂ ਕਰੋੜਾਂ ਦੇ ਬੈਨਰ ਲਾਉਣੇ ਆ, ਤੁਸੀਂ ਤਾਂ ਬੈਨਰ ਲਾ ਕੇ ਆ ਗੱਡੀਆਂ ਦਾ ਤੇਲ ਬਲਵਾਉਣਾ, ਬੱਸਾਂ ਲੈ ਜਾਂਦੇ ਆ। ਪਰ ਦੇਸ਼ ਦੇ ਹਾਲਾ ਪੰਜਾਬ ਦੇ ਹਾਲਾਤ ਤਾਂ ਜੋ ਹੀ ਪਏ ਆ ਯਾਰ, ਤੁਹਾਡੀ ਸਰਕਾਰ ਆਉਣ ਦੇ ਨਾਲ ਫਾਇਦਾ ਕੀ ਹੋਇਆ ਲੋਕਾਂ ਦਾ? ਤੁਸੀਂ ਇਹ ਗੱਲ ਦੱਸੋ, ਤੁਹਾਡੀ ਤੁਹਾਡੇ ਆਉਣ ਦੇ ਨਾਲ ਫਾਇਦਾ ਕੀ ਹੋ ਗਿਆ? ਤੁਸੀਂ ਇੱਕ ਪਾਸੇ ਕਹੀ ਜਾਂਦੇ ਆ ਜੀ ਤੁਸੀਂ ਸਰਪੰਚ ਆ ਜਿਹੜੇ ਉਹ ਸਰਬਸੰਮਤੀ ਦੇ ਨਾਲ ਚੁਣ ਲਓ। ਜਿਹੜੇ ਪਿੰਡਾਂ ਵਿੱਚ ਇਹੋ ਜਿਹੇ ਹਾਲਾਤ ਹੋਣ ਕਿ ਉਹ ਲੋਕ ਸਰਬਸੰਮਤੀ ਦੇ ਨਾਲ ਚੁਣ ਸਕਦੇ ਆ? ਜਿਹੜੇ ਪਿੰਡਾਂ ਦੇ ਸਰਪੰਚ ਹੁੰਦੇ ਆ, ਉਹਨਾਂ ਨੇ ਤੁਹਾਨੂੰ ਰਿਪੋਰਟ ਦੇਣੀ ਹੁੰਦੀ ਆ ਕਿ ਆਹ ਪਿੰਡਾਂ ਦੇ ਹਾਲਾਤ ਆ। ਪਰ ਅਸਲ ਦੇ ਵਿੱਚ ਚੱਕਰ ਕੀ ਆ ਕਿ ਉਹ ਆਪਦੇ ਕੰਮਾਂ 'ਚ ਰੁੱਝ ਜਾਂਦੇ ਆ, ਤੁਸੀਂ ਆਪਦੇ ਕੰਮਾਂ 'ਚ ਰੁੱਝ ਜਾਂਦੇ ਆ। ਜਦੋਂ ਕੋਈ ਵੀ ਕੰਮ ਹੁੰਦਾ, ਉਹਨਾਂ ਦਾ ਬੀਡੀਓ ਦਫ਼ਤਰ ਸਰ ਜਾਂਦਾ, ਤੁਹਾਡਾ ਜਾ ਕੇ ਵੱਡੇ ਵੱਡੇ ਦਫ਼ਤਰਾਂ 'ਚ ਸਰ ਜਾਂਦਾ, ਔਰ ਤੁਸੀਂ ਉਹਨਾਂ ਦਾ ਥਾਣੇ ਕਚਹਿਰੀਆਂ 'ਚ ਸਰ ਜਾਂਦਾ, ਤੁਹਾਡਾ ਭਾਈ ਵੱਡੇ ਵੱਡੇ ਅਫਸਰਾਂ ਕੋਲ ਸਰ ਜਾਂਦਾ। ਤੇ ਲੋਕ ਤਾਂ ਉਵੇਂ ਹੀ ਰੋਂਦੇ ਪਏ ਆ। ਇਹ ਤਾਂ ਪਾਕਿਸਤਾਨ ਵਾਲਾ ਹਾਲ ਹੋਈ ਜਾਂਦਾ, ਲੋਕ ਗਰੀਬੀ 'ਚ ਮਾਰੇ ਪਏ ਆ। ਤੁਸੀਂ ਕਿਹੜਾ ਮਤਲਬ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਆ? ਥੋੜਾ ਜਿਹਾ ਤੁਸੀਂ ਦੱਸੋ, ਉਹ ਕਿਹੜਾ ਪੰਜਾਬ ਆ? ਕਿਤੇ ਉਹ ਪੰਜਾਬ ਕੋਈ ਸੁਪਨਿਆਂ ਦਾ ਨਾ ਹੋਵੇ, ਕਿਤੇ ਉਹ ਪੰਜਾਬ ਕੋਈ ਇਹ ਨਾ ਹੋਵੇ ਕਿ ਜਿਹੜਾ ਉਹ ਪੰਜਾਬ ਆ ਵੀ ਕੋਈ ਭਰਾਵੋ ਵੀ ਕੋਈ ਕਿਤੇ ਗੁੰਮ ਹੋਇਆ ਪਿਆ ਹੋਵੇ ਤੇ ਅਸੀਂ ਉਹ ਪੰਜਾਬ ਐਵੇਂ ਅਸੀਂ ਇਹ ਪੰਜਾਬ ਨੂੰ ਨਿੰਦੀ ਜਾਗੇ। ਤੁਸੀਂ ਉਹ ਪੰਜਾਬ ਦੱਸੋ ਕਿਹੜਾ ਵੀ ਜਿਹੜੇ ਪੰਜਾਬ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਆ। ਉਹ ਦੱਸ ਰਹੀ ਆ ਬੀਬੀ, ਫਲੱਸ਼ ਉਹਨਾਂ ਘਰੇ ਹੈ ਨਹੀਂ, ਬਾਥਰੂਮ ਉਹਨਾਂ ਘਰੇ ਹੈ ਨਹੀਂ, ਲਾਈਟ ਉਹਨਾਂ ਘਰੇ ਹੈ ਨਹੀਂ, ਰਾਸ਼ਨ ਉਹਨਾਂ ਘਰੇ ਹੈ ਨਹੀਂ। ਯਾਰ, ਉਹ ਇਕੱਲੇ ਤੁਹਾਨੂੰ ਵੋਟ ਪਾਉਣ ਜੋਗਰੇ ਹੀ ਰਹਿ ਗਏ ਆ। ਤੁਸੀਂ ਤੁਸੀਂ ਲੋਕਾਂ ਨੂੰ ਇਕੱਲਾ ਵੋਟ ਪਾਉਣ ਜੋਗਰਾ ਹੀ ਰੱਖ ਲਿਆ। ਲੋਕਾਂ ਦੇ ਹਾਲਾਤ ਤੁਸੀਂ ਮਾਰੀ ਜਾਂਦੇ ਆ। ਤੁਸੀਂ ਉਹ ਲੋਕ ਆ ਜਿਹੜੇ ਲੋਕ ਕੁਰਸੀਆਂ ਦੇ ਭੁੱਖੇ ਆ, ਆਪਦੀਆਂ ਕੁਰਸੀਆਂ ਪਿੱਛੇ ਤੁਸੀਂ ਚੀਕਾਂ ਮਾਰਦੇ ਆ।
ਤੁਸੀਂ ਉਹਨਾਂ ਹਲਕਿਆਂ 'ਚ ਜਾਂਦੇ ਆ ਜਿਨ੍ਹਾਂ ਹਲਕਿਆਂ 'ਚ ਵੋਟਾਂ ਹੋਣ, ਤੇ ਉੱਥੇ ਜਾ ਕੇ ਵੀ ਇਕੱਠ ਕਰਾ ਕੇ ਤੁਸੀਂ ਆਪਦੀ ਤਾਰਾ ਤੋਰੀ, ਆਪਦੀ ਸਬਜ਼ੀਆਂ ਵੇਚ ਕੇ ਆ ਜਾਂਦੇ ਆ, ਜਿਹੜਾ ਆਪਦਾ ਸਮਾਨ ਵੇਚਣਾ ਹੁੰਦਾ। ਪਰ ਅੱਜ ਤੱਕ ਇਹ ਮੈਂ ਕਹਿੰਦਾ ਪੰਜਾਬ ਦੇ ਲੋਕ ਗਵਾਹ, ਜਿਹੜਾ ਗਰੀਬ ਸੀ ਉਹ ਗਰੀਬ ਤੋਂ ਅਮੀਰ ਨਹੀਂ ਹੋਇਆ। ਤੁਸੀਂ ਨੌਕਰੀਆਂ ਪਤਾ ਨਹੀਂ ਕਿੰਨਾਂ ਨੂੰ ਦੇਈ ਜਾਂਦੇ ਆ, ਤੁਸੀਂ ਪਤਾ ਨਹੀਂ ਐਸ਼ ਜਿਹੜੀਆਂ ਤੁਸੀਂ ਸੁੱਖ ਸਹੂਲਤਾਂ ਉਹ ਪਤਾ ਨਹੀਂ ਕਿੰਨਾਂ ਨੂੰ ਦੇਈ ਜਾਂਦੇ ਆ। ਲੋਕਾਂ ਕੋਲ ਤਾਂ ਭਾਈ ਕੁਛ ਹੈ ਹੀ ਨਹੀਂਗਾ। ਲੋਕਾਂ ਨੂੰ ਮਕਾਨਾਂ ਦੀ ਜ਼ਰੂਰਤ ਆ। ਲੋਕ ਮਕਾਨ ਤੁਹਾਡੇ ਤੋਂ ਮੰਗਣਗੇ, ਉਹ ਤਾਂ ਮੰਗਣਗੇ ਕਿਉਂਕਿ ਇੰਨੀ ਮਹਿੰਗਾਈ ਹੋਈ ਪਈ ਆ। ਤੁਸੀਂ ਜਿਹੜੇ ਦੋ ਗੱਡੀਆਂ ਦੇ ਵਿੱਚ ਸਰ ਜਾਂਦਾ, ਕੁਝ ਕੀ ਕਰਦੇ ਆ, ਜਦੋਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਹੋਵੇ ਤਾਂ ਲੋਕ ਦਸ ਘਰ ਰਲ ਕੇ ਇੱਕ ਚੰਗੀ ਗੱਡੀ ਕਰਾ ਲੈਂਦੇ ਆ ਜਿਹਦੇ ਵਿੱਚ ਉਹ ਪੂਰੇ ਆ ਸਕਣ, ਚਾਹੇ ਉਹ ਜਿਹੜੀ ਉਹ ਕਹਿੰਦੇ ਕਰੂਜ਼ ਕਰਾ, ਚਾਹੇ ਉਹ ਜਿਹੜੀ ਕਰੂਜ਼ਰ ਕਰੂਜ਼ਰ ਕੋਈ ਉਹ ਕਰਾ ਲੈਣ ਫੋਰਸ ਵਾਲਿਆਂ ਦੀ, ਚਾਹੇ ਉਹ ਕੋਈ ਹੋਰ ਕਰਾ ਲੈਣ, ਤੇ ਉਹ ਦੋ ਗੱਡੀਆਂ ਕਰਾ ਕੇ ਲੈ ਜਾਂਦੇ ਆ ਜੇਕਰ ਉਹਨਾਂ ਦੀ ਇੱਕ 'ਚ ਪੂਰੀ ਨਾ ਪਵੇ। ਤੇ ਇੱਕ ਇਕੱਲੇ ਮੁੱਖ ਮੰਤਰੀ ਨੂੰ ਲੈ ਕੇ ਜਾਣ ਵਾਸਤੇ ਸਾਨੂੰ ਸੌ ਤੋਂ ਪਲੱਸ ਗੱਡੀਆਂ ਲੈ ਕੇ ਜਾਣੀਆਂ ਪੈਂਦੀਆਂ। ਇਹ ਵੀਹ ਗੱਡੀਆਂ 'ਚ ਵੀ ਸਰ ਸਕਦਾ ਤੁਹਾਡਾ। ਜੇ ਤਾਂ ਭਗਵੰਤ ਮਾਨ ਦੇ ਕੋਲੋਂ ਪੈਸੇ ਲੱਗਦੇ ਹੋਣ ਤਾਂ ਭਗਵੰਤ ਮਾਨ ਇਹ ਕੰਮ ਕਦੇ ਨਾ ਕਰੇ, ਪਰ ਉਹ ਪੈਸੇ ਜਨਤਾ ਦੇ ਲੱਗਦੇ ਆ। ਤੇਲ ਫ੍ਰੀ ਦਾ ਮਿਲ ਜਾਣਾ, ਤਨਖਾਹ ਫ੍ਰੀ ਦੀ ਮਿਲ ਜਾਣੀ ਆ, ਤੁਰਨ ਫਿਰਨ ਗੱਲਾਂ ਦਾ ਪੈਸਾ ਮਿਲ ਜਾਣਾ, ਔਰ ਚੰਗੇ ਚੰਗੇ ਵੱਡੇ ਲੋਕਾਂ ਦੇ ਨਾਲ ਬਹਿਣੀ ਉੱਠਣੀ ਹੋ ਜਾਣੀ, ਚੰਗੇ ਚੰਗੇ ਲੋਕਾਂ ਨੇ ਵੰਗਾਰਾਂ ਪਾ ਦੇਣੀਆਂ ਤੇ ਤੁਸੀਂ ਵੀ ਉਹਨਾਂ ਦੀਆਂ ਵੰਗਾਰਾਂ ਕੱਢਣੀਆਂ ਤੇ ਉਹਨਾਂ ਨੇ ਤੁਹਾਡੀਆਂ ਵੀ ਵੰਗਾਰਾਂ ਕੱਢਣੀਆਂ। ਤੇ ਇਹਦੇ ਵਿੱਚ ਦੇਸ਼ ਦੇ ਲੋਕਾਂ ਦਾ ਤਾਂ ਨੁਕਸਾਨ ਹੀ ਹੋਊਗਾ, ਪੰਜਾਬ ਦੇ ਲੋਕਾਂ ਦਾ ਤਾਂ ਨੁਕਸਾਨ ਹੀ ਹੋਊਗਾ। ਲੋਕ ਤਾਂ ਭਾਈ ਕੋਠੇ ਬਠਲੇ ਤੁਹਾਡੇ ਤੋਂ ਮੰਗਣਗੇ, ਕਿਉਂਕਿ ਤੁਸੀਂ ਹਰ ਰੋਜ਼ ਕਰੋੜਾਂ ਰੁਪਈਆਂ ਦਾ ਨੁਕਸਾਨ ਕਰਦੇ ਆ ਖਜ਼ਾਨੇ ਦਾ। ਇਹ ਲੋਕਾਂ ਦਾ ਖਜ਼ਾਨਾ ਜਦੋਂ ਤੁਸੀਂ ਫੂਕਦੇ ਆ ਤੇ ਲੋਕ ਤੁਹਾਡੇ ਤੋਂ ਮੰਗਣਗੇ। ਲੋਕਾਂ ਨੂੰ ਕਮਰੇ ਦੇਣੇ ਪੈਣਗੇ, ਲੋਕਾਂ ਨੂੰ ਫਲੈਸ਼ਾਂ ਦੇਣੀਆਂ ਪੈਣਗੀਆਂ। ਤੁਹਾਡੇ ਤੁਹਾਨੂੰ ਜਦੋਂ ਲੋਕ ਕੋਠੀਆਂ ਲੈ ਕੇ ਦਿੰਦੇ ਆ ਪੰਜਾਂ ਸਾਲਾਂ ਵਾਸਤੇ, ਚੰਗੇ ਮਹਿਲ ਲੈ ਕੇ ਦਿੰਦੇ ਆ, ਤੁਹਾਡੇ ਨਾਈ ਤੱਕ ਤੁਹਾਨੂੰ ਕੋਠੀਆਂ 'ਚ ਮਿਲ ਜਾਂਦੇ ਆ, ਤੁਹਾਡੇ ਰਸੋਈਏ ਤੱਕ ਤੁਹਾਨੂੰ ਮਿਲ ਜਾਂਦੇ ਆ ਲੋਕਾਂ ਦੀ ਤਨਖਾਹ ਤੇ, ਤੁਹਾਨੂੰ ਗਨਮੈਨ ਤੱਕ ਮਿਲ ਜਾਂਦੇ ਆ ਲੋਕਾਂ ਦੀ ਤਨਖਾਹ ਤੇ। ਐਂਬੂਲੈਂਸ ਕਿਸੇ ਕੋਲ ਹੋਵੇ ਨਾ ਹੋਵੇ, ਤੁਹਾਡੇ ਨਾਲ ਇੱਕ ਪੱਕੀ ਹੁੰਦੀ ਆ ਹਰ ਮੰਤਰੀ ਦੇ ਨਾਲ। ਤੇ ਫਿਰ ਬਾਈ ਲੋਕ ਤਾਂ ਤੁਹਾਡੇ ਕੋਲੋਂ ਡਿਮਾਂਡਾਂ ਕਰਨਗੇ। ਮੇਰੇ ਪੰਜਾਬ ਦੇ ਲੋਕੋ, ਗਰੀਬੀ ਦੇ ਨਾਲ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਜੇਕਰ ਭਰਾਵੋ ਤੁਸੀਂ ਹਲੇ ਵੀ ਜਿਵੇਂ ਅੰਗਰੇਜ਼ਾਂ ਦੀ ਆਪਾਂ ਚਮਚੀਗਿਰੀ ਕਰਦੇ ਸੀ, ਕੁਝ ਲੋਕ ਰਾਜੇ ਮਹਾਰਾਜਿਆਂ ਦੀ ਚਮਚਾਗਿਰੀ ਕਰਦੇ ਸੀ, ਉਸੇ ਤਰ੍ਹਾਂ ਤੁਸੀਂ ਚਮਚਾਗਿਰੀ ਜੇਕਰ ਭਾਈ ਇਹ ਸਰਕਾਰ ਦੀ ਕਰਨੀ ਆ ਤਾਂ ਤੁਹਾਨੂੰ ਮੁਬਾਰਕ ਆ। ਜੇਕਰ ਵਾਕਈ ਤੁਹਾਨੂੰ ਤੁਹਾਨੂੰ ਜਿਹੜਾ ਕਹਿ ਲਓ ਕਿ ਸਾਡੇ ਜਿਹੜੇ ਯੋਧੇ ਸੀ, ਸਾਡੇ ਸ਼ਹੀਦ ਸੀ, ਉਹਨਾਂ ਦੇ ਖੂਨ ਵੱਲ ਵੇਖ ਕੇ, ਉਹਨਾਂ ਦੀ ਸ਼ਹੀਦੀ ਵੱਲ ਵੇਖ ਕੇ ਤੁਹਾਡਾ ਖੂਨ ਖੌਲਦਾ, ਤੇ ਬਈ ਇਹ ਗੱਲ ਆ ਜਿਹੜੀ ਉਹ ਸਰਕਾਰ ਤੱਕ ਜ਼ਰੂਰ ਪਹੁੰਚਾਓ ਕਿ ਜਿਹੜੇ ਲੋਕ ਆ ਉਹ ਬਹੁਤ ਔਖੇ ਹੋਏ ਪਏ ਆ। ਦੋ ਮਹੀਨੇ ਮੁੱਖ ਮੰਤਰੀ ਜੀ ਆਪਦੇ ਜਿਹੜੇ ਕਾਰੋਬਾਰ ਆ ਉਹ ਛੱਡ ਦੇਣ ਔਰ ਜਿਹੜੀ ਲੋਕਾਂ ਦੀ ਲੁੱਟ ਹੋ ਰਹੀ ਉਹ ਬੰਦ ਹੋ ਜੇ, ਜਿਹੜੀ ਰੇਤ ਮਾਫੀਆ ਉਹ ਬੰਦ ਹੋ ਜੇ। ਲੋਕਾਂ ਦੇ ਮਕਾਨ ਗਲੇ ਪਏ ਆ, ਯਾਦ ਰੱਖੋ ਗੱਲ, ਸਿਰਫ ਕਾਹਦੇ ਪਿੱਛੋਂ? ਰੇਤੇ ਪਿੱਛੋਂ ਲੋਕਾਂ ਦੇ ਮਕਾਨ ਗਲੇ ਹੁੰਦੇ ਆ ਇਸ ਤਰ੍ਹਾਂ, ਯਾਦ ਰੱਖੋ ਗੱਲ। ਤੇ ਪਰ ਤੁਸੀਂ ਇੱਕ ਗੱਲ ਯਾਦ ਰੱਖੋ ਕਿ ਜਿਹੜੇ ਲੋਕ ਆ ਉਹ ਤੁਹਾਡੇ ਮੂੰਹ ਵੱਲ ਵੇਂਹਦੇ ਆ। ਰੇਤ ਮਾਫੀਆ ਤੁਹਾਡੇ ਐਮ ਐਲ ਏ ਆ ਕੇ ਬਹਿ ਜਾਂਦੇ ਆ। ਇਹ ਐਮ ਐਲ ਏ ਕੌਣ ਹੁੰਦੇ ਆ? ਰੇਤੇ ਦੀਆਂ ਖੱਡਾਂ ਦੇ ਮਾਲਕ ਹੋਣ ਵਾਲੇ। ਸਰਕਾਰ ਕੌਣ ਹੁੰਦੀ ਆ? ਜਦੋਂ ਇਹ ਪੰਜਾਬ ਪੰਜਾਬ ਦੇ ਲੋਕਾਂ ਦਾ, ਇਹ ਸਰਕਾਰ ਪੰਜਾਬ ਦੇ ਲੋਕਾਂ ਦੀ ਆ, ਤੇ ਫਿਰ ਬਈ ਲੋਕਾਂ ਦਾ ਇਹਦੇ ਤੇ ਰਾਜ ਹੋਣਾ ਚਾਹੀਦਾ। ਉਲਟਾ ਲੋਕ ਤੁਹਾਡੀਆਂ ਮਿੰਨਤਾਂ ਕਰਦੇ ਆ। ਲੋਕਾਂ ਨੇ ਜਦੋਂ ਵੀ ਕੋਈ, ਮੈਂ ਕਹਿੰਦਾ, ਬਾਥਰੂਮ ਤੱਕ ਬਣਾਉਣਾ ਹੋਵੇ, ਉਹਨਾਂ ਨੂੰ ਰੇਤਾ ਜਿਹੜਾ ਮਿਲਦਾ ਉਹ ਬੱਤੀ ਰੁਪਏ ਤੇਤੀ ਰੁਪਏ ਫੁੱਟ ਮਿਲੀ ਜਾਂਦਾ। ਤੇ ਤੁਸੀਂ ਕਿਹੜਾ ਰੇਤਾ ਰੇਤ ਮਾਫੀਆ ਖਤਮ ਕਰਨ ਦੀ ਗੱਲ ਕੀਤੀ ਆ? ਪੰਜਾਬ ਦੇ ਲੋਕੋ, ਜਿਹੜੇ ਲੋਕ ਘਰ ਪਾ ਰਹੇ ਆ, ਜੇਕਰ ਤੁਹਾਨੂੰ ਰੇਤਾ ਮਿਲਿਆ, ਜੇਕਰ ਤੁਹਾਨੂੰ ਕੋਈ ਦਸ ਬਾਰਾਂ ਰੁਪਏ ਫੁੱਟ ਤਾਂ ਤੁਸੀਂ ਦੱਸਿਆ ਜੇ, ਪਰ ਰੇਤਾ ਇਸ ਟਾਈਮ ਇਕੱਤੀ ਬੱਤੀ ਰੁਪਏ ਫੁੱਟ ਚੱਲੀ ਜਾਂਦਾ। ਤੇ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਮਕਾਨ ਡਿੱਗੇ ਪਏ ਆ, ਉਹਨਾਂ ਨੇ ਕਮਰਾ ਪਾਉਣਾ ਹੋਵੇ ਲਗਭਗ ਡੇਢ ਤੋਂ ਦੋ ਲੱਖ ਰੁਪਏ ਦਾ ਇੱਕ ਕਮਰਾ ਪੈਂਦਾ ਅੱਜ ਦੀ ਮਹਿੰਗਾਈ ਦੇ ਵਿੱਚ। ਤੇ ਇਹ ਤੁਸੀਂ ਇਹ ਦੱਸੋ ਵੀ ਇਹ ਸਰਕਾਰ ਗੱਲਾਂ ਤੋਂ ਸਿਵਾਏ ਕਰ ਕੀ ਰਹੀ ਆ? ਮੈਂ ਮਾਨ ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਆਪਦੇ ਜਿਹੜੇ ਤੁਹਾਡੇ ਬੈਨਰ ਪੋਸਟਰ ਆ ਉਹ ਰੋਕ ਦਿਓ। ਤੁਸੀਂ ਤੀਆਂ ਦੇ ਮੇਲਿਆਂ ਦੇ ਬੈਨਰ ਲਾਤੇ, ਤੀਆਂ ਦਾ ਮੇਲਾ ਤਾਂ ਲੰਘ ਗਿਆ। ਇੱਕ ਇੱਕ ਬੈਨਰ ਤੁਹਾਡਾ ਲਗਭਗ ਤਿੰਨ ਤਿੰਨ ਹਜ਼ਾਰ ਦਾ ਹੋਊਗਾ। ਤੇ ਜੇ ਤੇਰਾਂ, ਅੱਜ ਜੇ ਗੱਲ ਕਰੀਏ ਤੇਰਾਂ ਹਜ਼ਾਰ ਪਿੰਡ ਆ ਤੇ ਦਸ ਹਜ਼ਾਰ ਬੈਨਰ ਵੀ ਲਾਇਆ ਹੋਇਆ, ਦਸਾਂ ਦਾ ਤੀਹ ਹਜ਼ਾਰ, ਸੌ ਦਾ ਤਿੰਨ ਲੱਖ। ਨੋਟ ਕਰ ਲਓ, ਇੱਕ ਬੈਨਰ ਦਾ ਤਿੰਨ ਹਜ਼ਾਰ, ਜੇ ਤਿੰਨ ਹਜ਼ਾਰ ਦਾ ਬੈਨਰ ਵੱਡੇ ਸੀ ਤੇ ਦਸਾਂ ਬੈਨਰਾਂ ਦਾ ਤੀਹ ਹਜ਼ਾਰ, ਸੌ ਦਾ ਤਿੰਨ ਲੱਖ ਤੇ ਹਜ਼ਾਰ ਦਾ ਤੀਹ ਲੱਖ। ਤੇ ਕਿੱਥੇ ਗਈ ਕਰੋੜਾਂ ਰੁਪਈਆਂ ਦੇ ਤੁਹਾਡੇ ਜਿਹੜੇ ਬੈਨਰ ਉਹ ਛਪ ਜਾਣੇ? ਕਰੋੜਾਂ ਰੁਪਈਆਂ ਦੇ ਬੈਨਰ ਛਾਪਦੇ ਆ, ਜਿਹੜੇ ਕੰਧਾਂ ਤੇ ਲੱਗੇ ਰੰਗ ਫਿੱਕੇ ਪੈ ਜਾਣੇ ਆ, ਜਿਹੜੇ ਦਰਖਤਾਂ ਤੇ ਲੱਗੇ ਰਹਿ ਜਾਣੇ ਆ। ਤੇ ਤੁਸੀਂ ਉਹੀ ਕਰੋੜਾਂ ਰੁਪਈਆਂ ਦੇ ਲੋਕਾਂ ਨੂੰ ਮਕਾਨ ਪਾ ਦਿਓ, ਉਹ ਤੁਹਾਡੀ ਸਰਕਾਰ ਜਾਂਦੀ ਰਹੂਗੀ। ਤੁਹਾਡੀ ਸਰਕਾਰ ਦਾ ਹੋ ਸਕਦਾ ਨਾਮੋ ਨਿਸ਼ਾਨ ਨਾ ਰਵੇ, ਪਰ ਜਿਨ੍ਹਾਂ ਦੇ ਤੁਸੀਂ ਉਹ ਮਕਾਨ ਪਾਏ ਹੋਏ ਉਹਨਾਂ ਦੇ ਦਿਲ ਦੇ ਵਿੱਚ ਹਮੇਸ਼ਾ ਵਾਸਤੇ ਤੁਹਾਡਾ ਨਾਮੋ ਨਿਸ਼ਾਨ ਰਹਿ ਜਾਊਗਾ। ਜਿਹੜਾ ਇਹ ਕਰੋੜਾਂ ਰੁਪਈਆਂ ਦੇ ਬੈਨਰ ਲਾਏ ਆ ਤੁਸੀਂ, ਇਹੋ ਜਿਹੇ ਲੋਕਾਂ ਦੇ ਘਰ ਪਵਾ ਦਿਓ। ਅੱਜ ਅਸੀਂ ਐਨ ਆਰ ਆਈਆਂ ਦੀਆਂ ਮਿੰਨਤਾਂ ਕਰਦੇ ਹਾਂ ਇਲਾਜਾਂ ਵਾਸਤੇ, ਅੱਜ ਅਸੀਂ ਐਨ ਆਰ ਆਈਆਂ ਦੀਆਂ ਮਿੰਨਤਾਂ ਕਰਦੇ ਹਾਂ ਲੋਕਾਂ ਦੇ ਮਕਾਨ ਪਾਉਣ ਵਾਸਤੇ। ਕੀ ਗੱਲ ਐਨ ਆਰ ਆਈਆਂ ਨੇ ਠੇਕਾ ਚੱਕਿਆ? ਕੀ ਗੱਲ ਐਨ ਆਰ ਆਈਆਂ ਦੀ ਸਰਕਾਰ ਆ ਇੱਥੇ? ਸਰਕਾਰ ਆ ਤੁਹਾਡੀ, ਇਹ ਤੁਸੀਂ ਕੰਮ ਕਰੋ। ਜਦੋਂ ਆ ਕੇ ਕੋਈ ਸਰਕਾਰ ਦੀ ਬਜਾਏ ਕੋਈ ਐਨ ਜੀ ਓ ਕੰਮ ਕਰੇ ਜਾਂ ਐਨ ਆਰ ਆਈ ਕੰਮ ਕਰਨ ਜਾਂ ਪੰਜਾਬ ਦੇ ਦਾਨੀ ਸੱਜਣ ਕੰਮ ਕਰਨ, ਇਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਫਿਰ ਨਲਾਇਕੀ ਆ ਸਰਕਾਰ ਦੀ, ਹੋਰ ਇਹਦੇ ਪੱਲੇ ਕੱਖ ਨਹੀਂ। ਤੁਸੀਂ ਨਾਲੇ ਆਪ ਹੀ ਤਾਂ ਇੱਕ ਵਿਧਾਨ ਸਭਾ 'ਚ ਗੱਲ ਸੁਣਾਈ ਆ ਉੱਲੂਆਂ ਵਾਲੀ, ਮੈਂ ਉਹ ਬੋਲੀ ਵੀ ਆ ਕਿ ਇੱਕ ਹੰਸ ਤੇ ਹੰਸਨੀ ਜੰਗਲ 'ਚ ਘੁੰਮਣ ਆਏ ਤੇ ਉਹ ਕਹਿੰਦੇ ਜੀ ਇੱਥੇ ਉਜਾੜਾ ਕਾਹਤੋਂ ਆ? ਹੰਸਨੀ ਕਹਿੰਦੀ, ਉਹ ਕਹਿੰਦਾ ਇੱਥੇ ਉੱਲੂਆਂ ਉੱਲੂਆਂ ਦਾ ਵਾਸ ਹੋਊਗਾ। ਸਿਆਣੇ ਕਹਿੰਦੇ ਆ ਜਿੱਥੇ ਉੱਲੂਆਂ ਦਾ ਵਾਸ ਹੋਵੇ ਉੱਥੇ ਉਜਾੜਾ ਹੁੰਦਾ। ਉੱਥੇ ਅਖੇ ਉੱਲੂ ਸੁਣੀ ਜਾਂਦਾ ਸੀ, ਉੱਲੂ ਉੱਡ ਕੇ ਜਾਂਦਾ ਰਿਹਾ। ਦੂਜੇ ਦਿਨੋਂ ਹੰਸ ਤੇ ਹੰਸਨੀ ਉੱਡਣ ਲੱਗੇ, ਉੱਲੂ ਉਹੀ ਆਇਆ, ਕਹਿੰਦਾ ਮੇਰੇ ਘਰ ਵਾਲੀ ਮੈਨੂੰ ਦੇ ਕੇ ਜਾਓ। ਕਹਿੰਦਾ ਤੇਰੇ ਘਰ ਵਾਲੀ ਕਿੱਥੇ, ਤਾਂ ਮੇਰੇ ਹੰਸਨੀ ਆ। ਤੇ ਉਹ ਹੰਸਨੀ ਦੀ ਇੱਕ ਵੀ ਨਾ ਸੁਣੀ। ਉੱਲੂ ਕਹਿੰਦਾ ਮੈਂ ਪੰਚਾਇਤ ਇਕੱਠੀ ਕਰਦਾ। ਉਹਨੇ ਪੰਚਾਇਤ ਇਕੱਠੀ ਕੀਤੀ। ਪੰਚਾਇਤ ਦੇ ਵਿੱਚ ਪੰਚਾਇਤ ਵੀ ਉੱਲੂਆਂ ਦੀ ਸੀਗੀ, ਕਾਂ ਮੈਂਬਰ ਸੀ, ਲੂੰਬੜੀ ਮੈਂਬਰ ਸੀ ਤੇ ਪਤਾ ਨਹੀਂ ਇਹਨਾਂ ਨੇ ਕੋਈ ਗਿਰਜ ਇਹਨਾਂ ਨੇ ਸਰਪੰਚ ਬਣਾਈ ਸੀ ਤੁਸੀਂ। ਉਹ ਹੁਣ ਕਹਿੰਦੇ ਗਿਰਜ ਨੂੰ ਕਾਂ ਦਾ ਕਹਿੰਦਾ ਹੈ ਤਾਂ ਹੰਸਨੀ ਹੰਸ ਦੀ ਆ, ਪਰ ਐਡੀ ਸੋਹਣੀ ਹੰਸਨੀ ਇੱਥੇ ਵਧੀਆ ਤੁਰਦੀ ਫਿਰਦੀ ਰਿਹਾ ਕਰੂਗੀ, ਉੜਦੀ ਰਿਹਾ ਕਰੂਗੀ ਤੇ ਆਪਾਂ ਵੀ ਵੇਖ ਲਿਆ ਕਰਾਂਗੇ। ਐਂ ਕਰੋ, ਇਹ ਜਿਹੜੇ ਘਰ ਵਾਲੀ ਆ ਉਹ ਉੱਲੂ ਦੀ ਦੱਸ ਦਿਓ। ਉਸੇ ਸਰਪੰਚ ਨੇ ਉੱਲੂ ਦੀ ਘਰ ਵਾਲੀ ਦੱਸਤੀ ਤੇ ਹੰਸ ਰੋਣ ਹੱਕਾ ਹੋ ਕੇ ਉੱਡਣ ਲੱਗਿਆ, ਉੱਲੂਆਂ ਦਾ ਉਹਦੇ ਘਰ ਵਾਲੀ ਲੈ ਜਾ। ਹੰਸ ਬੜਾ ਹੈਰਾਨ ਹੋਇਆ, ਕਹਿੰਦਾ ਯਾਰ ਦੋ ਘੰਟੇ ਆਪਾਂ ਬਹਿਸ ਕਰੀ ਗਏ ਤੇ ਹੁਣ ਕਹਿੰਦਾ ਘਰ ਵਾਲੀ ਲੈ ਜਾ। ਕਹਿੰਦਾ ਰਾਤ ਮੈਂ ਤੁਹਾਡੀਆਂ ਗੱਲਾਂ ਸੁਣ ਲਈਆਂ ਸੀ ਉੱਲੂਆਂ ਦਾ। ਕਹਿੰਦਾ ਬਈ ਜਿੱਥੇ ਉੱਲੂ ਰਹਿੰਦੇ ਹੋਣ ਉੱਥੇ ਉਜਾੜਾ ਨਹੀਂ ਹੁੰਦਾ, ਜਿੱਥੇ ਇਹੋ ਜਿਹੀਆਂ ਸਰਪੰਚ ਜਿੱਥੇ ਪੰਚਾਇਤਾਂ ਹੋਣ ਉਜਾੜਾ ਉੱਥੇ ਹੁੰਦਾ। ਤੇ ਮਾਨ ਸਾਹਿਬ ਅੱਜ ਗਰੀਬੀ ਦੇ ਲਾਲੇ ਪੈ ਰਹੇ ਆ, ਅੱਜ ਜਿਹੜੇ ਕੱਲ੍ਹ ਰੋਟੀ ਦੇ ਲਾਲੇ ਪੈ ਰਹੇ ਆ, ਮਕਾਨਾਂ ਕੋਲ ਮਕਾਨ ਬਣਾਉਣ ਤੱਕ ਦੇ ਲੋਕਾਂ ਕੋਲ ਪੈਸੇ ਨਹੀਂ, ਨੌਜਵਾਨਾਂ ਦੇ ਉਜਾੜ ਪੈ ਰਹੇ ਆ, ਚਿੱਟੇ ਦੇ ਨਾਲ ਲੋਕ ਤਬਾਹ ਹੋ ਰਹੇ ਆ, ਸਾਡੀ ਨੌਜਵਾਨ ਜਿਹੜੀ ਪੀੜ੍ਹੀ ਉਹ ਬਾਹਰ ਜਾ ਰਹੀ ਆ, ਪਾਣੀ ਦੇ ਉਜਾੜੇ ਪੈ ਰਹੇ ਆ, ਕਿਸਾਨੀ ਦੇ ਉਜਾੜੇ ਪੈ ਰਹੇ ਆ, ਮਜ਼ਦੂਰਾਂ ਦੇ ਉਜਾੜੇ ਪੈ ਰਹੇ ਆ। ਫਿਰ ਅਸੀਂ ਕੀ ਮੰਨੀਏ, ਸਰਕਾਰ ਉੱਲੂਆਂ ਦੀ ਆ ਗਈ ਆ? ਇਹ ਤੁਹਾਡੇ ਬਿਆਨ ਆ, ਤੁਸੀਂ ਇਹਨਾਂ ਦੇ ਵਿੱਚ ਰਾੜੇ ਜਾਂਦੇ ਹੋ। ਸੱਚ ਬੋਲਣ ਤੇ ਜੇ ਪਰਚੇ ਹੁੰਦੇ ਤੇ ਅਸੀਂ ਪਰਚੇ ਝੱਲਣ ਨੂੰ ਤਿਆਰ ਹਾਂ, ਪਰ ਲੋਕਾਂ ਦੇ ਮਕਾਨ ਪਾਓ, ਸਾਡੇ ਵੱਲ ਧਿਆਨ ਨਾ ਕਰੋ, ਲੋਕਾਂ ਦੀ ਗਰੀਬੀ ਚੱਕੋ। ਤੁਸੀਂ ਗਰੀਬੀ ਚੱਕਣ ਵਾਸਤੇ ਆਏ ਆ, ਨਾ ਕਿ ਗੱਲਾਂ ਬਾਤਾਂ ਕਰਨ। ਉਹ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਧੱਕੇ ਹੋ ਗਏ। ਉਹ ਰਾਜੇ ਮਹਾਰਾਜਿਆਂ ਨੇ ਇਹਨਾਂ ਨੂੰ ਕੁੱਟਿਆ, ਉਹ ਅੰਗਰੇਜ਼ਾਂ ਨੇ ਇਹਨਾਂ ਨੂੰ ਕੁੱਟਿਆ, ਉਹ ਮਨੂਵਾਦੀਆਂ ਨੇ ਇਹਨਾਂ ਨੇ ਇਹਨਾਂ ਨੂੰ ਕੁੱਟਿਆ, ਓਏ ਅੱਜ ਸਰਕਾਰਾਂ ਇਹਨਾਂ ਨੂੰ ਕੁੱਟੀ ਜਾਂਦੀਆਂ। ਉਹ ਦਿਮਾਗੀ ਤੌਰ ਤੇ ਕੁੱਟ-ਕੁੱਟ ਕੇ ਕਿੰਨਾ ਕੁ ਮਾਰੋਗੇ ਇਹਨਾਂ ਨੂੰ? ਉਹ ਇਹਨਾਂ ਲੋਕਾਂ ਦਾ ਕੁਛ ਨਾ ਕੁਛ ਸਵਾਰ ਦਿਓ।